ਦੇਖੋ 9 ਦੇ 9 ਲੋਕ 9 ਦੇ 9 ਜਿਹੜੇ ਹਲਕੇ ਹੈਗੇ ਨੇ ਵਿਦਵਾਨ ਸਭਾ ਦੇ ਉਥੋਂ ਪ੍ਰਦਾਨ ਉਥੋਂ ਦੇ ਮੰਡਲਾਂ ਦੇ ਪ੍ਰਦਾਨ ਉਥੋਂ ਦੇ ਜੋ ਸ਼ਕਤੀ ਕੇਂਦਰ ਦੇ ਪ੍ਰਦਾਨ ਉਥੋਂ ਦੇ ਜਿਹੜੇ ਸਾਰੇ ਕਾਰਜਕਰਤਾ ਨੇ ਸਾਰੇ ਆਏ ਸੀ ਸਾਰਿਆਂ ਨੇ ਆਪਣੀ ਆਪਣੀ ਰਿਪੋਰਟ ਦਿੱਤੀ ਵਧੀਆ ਪ੍ਰੋਗਰੈਸ ਹੋ ਰਹੀ ਹੈ ਪੂਰਾ ਸੰਗਠਨ ਬਣ ਰਿਹਾ ਹੈ ਔਰ ਮੈਨੂੰ ਪੂਰਾ ਉਮੀਦ ਹੈ ਕਿ ਇਸ ਇੰਨੀ ਮਜ਼ਬੂਤੀ ਨਾਲ ਇਹ ਸੰਗਠਨ ਬਣੂਗਾ ਕਿ ਸਾਡੀ ਚੋਣ ਬਹੁਤ ਸੌਖੀ ਹੋ ਜਾਏਗੀ। ਲੇਕਿ ਜਿਹੜੇ ਉਮੀਦਵਾਰ ਨੇ ਉਹਨਾਂ ਨੇ ਫੀਡਬੈਕ ਦਿੱਤਾ ਹੈ ਕਿ ਜੋ ਵਿਰੋਧ ਹੋ ਰਿਹਾ ਉਸ ਨੂੰ ਕਿੱਥੇ ਨੂੰ ਇਸ ਜਿਵੇਂ ਲੜੀਏ ਉਹਨਾਂ ਨੇ ਕਿਵੇਂ ਸੰਪਰਕ ਦੇਖੋ ਇਹ ਖਾਲੀ ਜੋ ਸਾਡੀ ਸੰਗਠਨ ਦੀ ਮੀਟਿੰਗ ਸੀ ਉਹ ਤਾਂ ਲੋਕਲ ਲੈਵਲ ਦੇ ਉੱਤੇ ਜਿੱਥੇ-ਜਿੱਥੇ ਹਰ ਕਿਸਮ ਦਾ ਵਿਰੋਧ ਹੋਊਗਾ ਹਰ ਇੱਕ ਪਾਰਟੀ ਦਾ ਵਿਰੋਧ ਹੈ। ਖਾਲੀ ਕਿਸਾਨਾਂ ਦਾ ਨਹੀਂ ਵਿਰੋਧ ਦੂਜੀਆਂ ਪਾਰਟੀਆਂ ਦਾ ਵਿਰੋਧ ਹੈ। ਸਾਡਾ ਵਿਰੋਧ ਉਹਨਾਂ ਦੇ ਨਾਲ ਹੈ। ਇਹ ਤਾਂ অনਗoing ਪ੍ਰੋਸੈਸ ਹੈ ਇਹ ਤਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਮੌਕਾ ਹੋਊਗਾ ਉਸ ਤਰ੍ਹਾਂ ਸੰਭਾਗਿਆ ਐਫਐਲ ਪ੍ਰੈਸ ਕਾਨਫਰੰਸ ਕੀਤੀ ਹੈ ਕਿਸਾਨਾਂ ਨੇ ਉਸ ਵਿੱਚ ਸਵਾਲ ਚੁੱਕੇ ਨੇ ਕਿ ਸਾਡੀਆਂ ਜ਼ਮੀਨਾਂ ਦੇ ਘੱਟ ਰੇਟ ਦਿੱਤੇ ਜਾ ਰਹੇ ਨੇ ਜਿਸ ਦੇ ਕਰਕੇ 24 ਪਿੰਡਾਂ ਨੇ ਬਾਈਕਟ ਕੀਤਾ ਹੈ ਭਾਜਪਾ ਤੇ ਆਮ ਆਦਮੀ ਪਾਰਟੀ ਇਸ ਤੇ ਮੈਂ ਸਪਸ਼ਟੀਕਰਨ ਕਰਨਾ ਚਾਹੁੰਦੀ ਹਾਂ ਇਹ 24 ਪਿੰਡਾਂ ਦਾ ਮਸਲਾ ਬਹੁਤ ਪਹਿਲੇ ਦਾ ਸੀ 2021 ਦੇ ਵਿੱਚ ਨਾਰਥਰਨ ਬਾਈਪਾਸ ਇਹਨੂੰ ਕੀਤਾ ਸੀ ਅਪਰੂਵ ਕੈਪਟਨ ਕਹਾਂ ਕੈਪਟਨ ਸਾਹਿਬ ਨੇ ਔਰ ਉਹਦੇ ਬਾਅਦ ਜੋ ਅਕਵਾਇਰ ਹੋਣ ਲੱਗੀਆਂ ਸੀ ਜ਼ਮੀਨਾਂ ਉਹ ਆਈਆਂ 6-7 ਮਹੀਨਿਆਂ ਬਾਅਦ ਚੰਨੀ ਜੀ ਆ ਗਏ ਔਰ ਉਹਨਾਂ ਨੇ ਅੱਗੇ ਆਪਣਾ ਹਿੱਸਾ ਨਹੀਂ ਪਾਇਆ ਤਾਂ ਉਹ ਕੰਮ ਰੁਕ ਗਿਆ ਸੀ ਇਹ ਬਹੁਤ ਜ਼ਰੂਰੀ ਸੀ ਇਹਨੂੰ ਪਾਸ ਹੋਣਾ ਕਿਉਂਕਿ ਕਿਸਾਨਾਂ ਦੀ ਵੀ ਜ਼ਮੀਨ ਇਨਵੋਲਡ ਹੈ ਔਰ ਲੋਕਾਂ ਦੀ ਸਹੂਲਤ ਇਨਵੋਲਡ ਹੈ ਉਸ ਦੇ ਬਾਅਦ ਇਹਨਾਂ ਨੂੰ ਇਹਨਾਂ ਦੀ ਕਮੇਟੀ ਨੂੰ ਮੈਂ ਗਟਕੜੀ ਜੀ ਕੋਲ ਗਈ ਅਸੀਂ 4-5 ਮੀਟਿੰਗਾਂ ਕੀਤੀਆਂ ਔਰ ਉਹ ਹੁਣ ਨਾਰਥਰਨ ਬਾਈਪਾਸ ਅਪਰੂਵ ਹੋ ਗਿਆ ਉਹਦੇ ਕੱਲ ਟੈਂਡਰ ਵੀ ਖੁੱਲ ਗਏ ਨੇ 774 ਕਰੋੜ ਦਾ 774 ਕਰੋੜ ਦਾ ਉਹਦੇ ਵਿੱਚੋਂ 250 ਕਰੋੜ ਪੰਜਾਬ ਗਵਰਨਮੈਂਟ ਨੇ ਅਨਗੈਲੀ ਕੀਤੀ ਹੋਈ ਹੈ ਉਹ ਦੇ ਨਹੀਂ ਰਹੀ ਔਰ ਜੋ ਕੱਲ ਗੱਲ ਕੀਤੀ ਹੈ ਹੱਲੇ ਉਹ ਖੁੱਲਿਆ ਨਹੀਂ ਕਿ ਉਹਨਾਂ ਦੇ ਕਿੰਨੀ ਕੰਪਨਸੇਸ਼ਨ ਹੈ ਕਿੰਨੀ ਨਹੀਂ ਹੈ ਉਹ ਜੋ ਅਵਾਰਡ ਪੰਜਾਬ ਗਵਰਨਮੈਂਟ ਨੇ ਦੇਣਾ ਹੈ ਉਹਨੂੰ ਦਿੱਲੀ ਨੂੰ ਭੇਜਣਾ ਹੈ ਉਸ ਦੇ ਉੱਤੇ ਹੋਊਗਾ ਸੋ ਕੱਲ ਖਾਲੀ ਸਿਆਸੀ ਰੋਟੀਆਂ ਸੇਕਣ ਦੇ ਲਈ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਗੁੰਮਰਾਹ ਕੀਤਾ ਗਿਆ ਔਰ ਮੈਂ ਇੰਨਾ ਕਹਿ ਸਕਦੀ ਆ ਕਿ ਮੈਂ ਵੀ ਜਾਉਂਗੀ ਉਹਦੇ ਵਿੱਚ ਕਿਸਾਨਾਂ ਵੱਲੋਂ ਨਹੀਂ ਥੀ ਉਹ ਐਨ ਕੇ ਸ਼ਰਮਾ ਵੱਲੋਂ ਅਕਾਲੀ ਦਲ ਵੱਲੋਂ ਸੀਗੀ ਉਹ ਜਿਹੜੀ ਮੀਟਿੰਗ ਸੀਗੀ ਉਹ ਕਹਿੰਦੇ ਨੇ ਕਿ ਜਿਹੜੇ ਬੁਆਇਕਟ ਕਰਾਂਗੇ ਜੀ ਕਾਂਗਰਸ ਆਮ ਆਦੀ ਪਾਰਟੀ ਤੇ ਭਾਜਪਾ ਦੇ ਦੇਖੋ ਮੇਰੀ ਗੱਲ ਹੋ ਰਹੀ ਹੈ ਮੈਂ ਉਹਨਾਂ ਦਾ ਪੂਰਾ ਸਾਥ ਦਿੱਤਾ ਹੈ ਔਰ ਮੈਂ ਜਾਉਂਗੀ ਪਿੰਡਾਂ 'ਚ ਤਾਂ ਆਪਾਂ ਗੱਲ ਕਰਾਂਗੇ ਮੈਨੂੰ ਕੋਈ ਬੁਆਇਕਾਟ ਦੀ ਨਹੀਂ ਆਈ ਜਬ ਖੂਬ ਪਖ ਜਾਊਗਾ ਨਾ ਆ ਜਾਣਗੇ ਹੋਰ ਪਖਾਂਗੇ ਕੱਲ ਸਮਾਜ ਦੇ ਵਿੱਚ ਡਾਕਟਰ ਬਲਬੀ ਤਾਂ ਵੀ ਗਰੋਹ ਦਿੱਤਾ ਗਿਆ ਸੀ ਕਿ ਚੌਦੀ ਜਿੱਥੇ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੇ ਕਿਹਾ ਗਿਆ ਸੀ ਕਿ ਸਾਨੂੰ ਜਿਹੜੀਆਂ ਨੌਕਰੀਆਂ ਨਹੀਂ ਦਿੱਤੀਆਂ ਕਿ ਦੇਖੋ ਸਰਕਾਰ ਜੰਨੀ ਸਾਹਿਬ ਸੀ ਕਿ ਜਦੋਂ ਉਸ ਟਾਈਮ ਆ ਕੇ ਜਿਹੜੇ ਮਾਰਕ ਭਗਵਾਨ ਮਾਰਨੇ ਦੇ ਨਾਲ ਚੇਤੇ ਦੀ ਛੋਟੀ ਮਾਰਦੇ ਨੇ ਵਾਦਾ ਕੀਤਾ ਸੀ ਪੱਕੇ ਕਰਨਗੇ ਹਲੇ ਤੱਕ इन्ह का वादा होया है एक वादा भी नहीं पूरा होया। एक देश दुनिया की हर खबर सबसे पहले देखने के लिए फॉलो करे दैनिक सवेरा टीवी यूट्यूब फेसबुक इंस्टाग्राम एक्स और वट्स चैनल पर